ਜਸਵਿੰਦਰ ਭੱਲਾ ਪੰਜਾਬੀ ਸਿਨੇਮਾ ਦਾ ਇੱਕ ਬਹੁਪੱਖੀ ਕਲਾਕਾਰ ਸੀ, ਜਿਸ ਨੇ ਪੰਜਾਬੀ ਫਿਲਮਾਂ ਨੂੰ ਆਪਣੀ ਕਲਾ ਨਾਲ ਬਹੁਤ ਪ੍ਰਭਾਵਿਤ ਕੀਤਾ। ਪੰਜਾਬੀ ਫਿਲਮਾਂ ਵਿੱਚ ਉਸਨੇ ਜਿਹੜੀ ਵੀ ਭੂਮਿਕਾ ਨਿਭਾਈ, ਉਹ ਖੁੱਭ ਕੇ ਨਿਭਾਈ। ਹਮੇਸ਼ਾ ਉਹ ਪਾਤਰ ਦਾ ਰੂਪ ਹੀ ਹੋ ਜਾਂਦਾ ਸੀ। ਇਸ ਕਰਕੇ ਅੱਜ ਜੋ ਜਸਵਿੰਦਰ ਭੱਲਾ ਸਾਡੇ ਵਿੱਚ ਨਹੀਂ ਰਿਹਾ ਤੇ ਪੰਜਾਬੀ ਸਿਨੇਮੇ ਨੂੰ ਔਰ ਪੰਜਾਬੀ ਸਰੋਤਿਆਂ, ਦਰਸ਼ਕਾਂ ਨੂੰ ਬਹੁਤ ਵੱਡੀ ਘਾਟ ਮਹਿਸੂਸ ਹੋ ਰਹੀ ਆ। ਜਸਵਿੰਦਰ ਭੱਲਾ ਨੇ ਬੇਸ਼ੱਕ ਕਮੇਡੀ ਦੇ ਰੋਲ ਕੀਤੇ, ਪਰ ਇਹ ਰੋਲ ਯਾਦਗਾਰੀ ਰੋਲ ਸਨ, ਜਿਹੜੇ ਪੰਜਾਬੀ ਸਰੋਤਿਆਂ ਨੇ ਹਮੇਸ਼ਾ ਹੀ ਆਪਣੇ ਦਿਲ ਵਿੱਚ ਵਸਾਏ। ਜਸਵਿੰਦਰ ਭੱਲਾ ਸੰਜੀਦਾ ਕਲਾਕਾਰ ਸੀ। ਪਹਿਲਾਂ ਆਪਣੇ ਦੋਸਤ ਬਾਲ ਮੁਕੰਦ ਸ਼ਰਮਾ ਨਾਲ ਉਸਨੇ ਕੈਸਟਾਂ, ਸੀਡੀਆਂ ਦੇ ਰੂਪ ਵਿੱਚ ਆਪਣੀ ਕਲਾ ਦਾ ਮੁਜ਼ਾਹਰਾ ਕੀਤਾ ਤੇ ਬਾਅਦ ਵਿੱਚ ਲਗਾਤਾਰ ਫਿਲਮਾਂ ਵਿੱਚ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ। ਜਸਵਿੰਦਰ ਭੱਲਾ ਸੰਖੇਪ ਬਿਮਾਰੀ ਮਗਰੋਂ ਅੱਜ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ, ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਹੀ ਤਾਜ਼ਾ ਰਹਿਣਗੀਆਂ। ਐਗਰੀਕਲਚਰ ਯੂਨੀਵਰਸਿਟੀ ਵਿੱਚ ਅਧਿਆਪਕੀ ਕਿੱਤਾ ਵੀ ਕੀਤਾ। ਅੱਜ ਪੰਜਾਬੀ ਸਰੋਤੇ, ਹਰੇਕ ਦਰਸ਼ਕ ਦੀਆਂ, ਸਰੋਤੇ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ ਜਦੋਂ ਜਸਵਿੰਦਰ ਭੱਲਾ ਦੀ ਮੌਤ ਦੀ ਖਬਰ ਉਹਦੇ ਕੰਨਾਂ ਤੱਕ ਪਹੁੰਚੀ। ਸੋ On Sky TV Jaswinder Bhalla ਜੀ ਨੂੰ ਨਿੱਘੀ ਸ਼ਰਧਾਂਜਲੀ ਭੇਟ ਕਰਦਾ ਹੈ ਤੇ ਉਹਨਾਂ ਦੇ ਪਰਿਵਾਰ ਨੂੰ ਹਮੇਸ਼ਾ ਹੀ ਆਪਣਾ ਸਹਿਯੋਗ ਦਿੰਦਾ ਰਹੇਗਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਹੈ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀ ਰਾਣ। ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀ ਰਾਣ। ਹਮ ਵੀ ਵੰਝਾ ਡੁੰਮਣੀ, ਰੋਵਾਂ ਝੀਣੀ ਬਾਣ। ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀ ਰਾਣ। ਰੰਗ ਮਾਣ ਲੈ ਪਿਆਰਿਆ, ਜਾ ਜੋਬਨ ਨੂੰ ਹੁਲਾ। ਦਿਨ ਥੋੜੜੇ ਥਕੇ ਪਿਆ ਪੁਰਾਣਾ ਚੋਲਾ, ਸੱਜਣ ਮੇਰੇ ਰੰਗਲੇ ਜਾਏ ਸੂਤੇ ਜੀਰਾਣ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।